ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ power of social unity. Power of social unity ਯਾਨੀ POSU-NAMA YouTube channel the team ਅੱਜ ਬੰਗਾ 'ਚ ਪਹੁੰਚੀ ਹੈ ਔਰ ਮੇਰੇ ਨਾਲ ਇੱਕ ਬਹੁਤ ਹੀ ਮਤਲਬ ਕਹਿ ਸਕਦੇ ਹਾਂ ਕਿ ਬਹੁਤ ਖੂਬਸੂਰਤ ਪਰਸਨੈਲਿਟੀ ਡਾਕਟਰ ਕਸ਼ਮੀਰ ਚੰਦ ਜੀ ਇਸ ਸਮੇਂ ਮੇਰੇ ਨਾਲ ਨੇ। ਬੰਗਾ ਦੇ ਵਿੱਚ ਬਤੌਰ ਅ, ਡਾਕਟਰ ਆਪਣੀਆਂ ਸੇਵਾਵਾਂ ਦੇ ਰਹੇ ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਬਾਬਾ ਸਾਹਿਬ ਦੇ ਮਿਸ਼ਨ ਦੇ ਨਾਲ ਜੁੜੇ ਹੋਏ ਨੇ ਔਰ ਬਾਬਾ ਸਾਹਿਬ ਦੇ ਮਿਸ਼ਨ ਦਾ ਇੱਕ ਇੱਕ ਸ਼ਬਦ ਉਹ ਆਪਣੀ ਜ਼ਿੰਦਗੀ ਤੇ ਔਰ ਸਮਾਜ ਦੇ ਲਈ ਕੱਢਣਾ ਚਾਹੁੰਦੇ ਨੇ, ਵਕਤ ਕੱਢਣਾ ਚਾਹੁੰਦੇ ਨੇ ਔਰ ਉਹਨਾਂ ਦੇ ਸ਼ਬਦਾਂ ਨਾਲ ਜੋੜਨਾ ਚਾਹੁੰਦੇ ਨੇ। ਡਾਕਟਰ ਸਾਹਿਬ ਦੇ ਨਾਲ ਉਹਨਾਂ ਦੇ ਮਿਸ਼ਨ ਨੂੰ, ਬਾਬਾ ਸਾਹਿਬ ਦੇ ਮਿਸ਼ਨ ਨੂੰ ਲੈ ਕੇ ਕਿਸ ਤਰ੍ਹਾਂ ਉਸ ਮਿਸ਼ਨ ਦਾ ਇੱਕ ਇੱਕ ਸ਼ਬਦ ਲੋਕਾਂ ਤੱਕ, ਸਮਾਜ ਤੱਕ ਪਹੁੰਚਾਉਂਦੇ ਨੇ, ਉਹਨਾਂ ਨਾਲ ਕਰਦੇ ਹਾਂ ਆਪਾਂ ਗੱਲਬਾਤ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਅ, ਸਭ ਤੋਂ ਪਹਿਲਾਂ ਤਾਂ ਅ, POSU-NAMA ਦੀ ਸਾਰੀ ਟੀਮ ਦਾ ਮੈਂ ਧੰਨਵਾਦ ਕਰਦਾ। ਤੁਸੀਂ ਸਪੈਸ਼ਲ ਤੌਰ ਤੇ ਜਿਹੜਾ ਇਹ ਅੱਜ ਸਮਾਂ ਕੱਢਿਆ ਤੇ ਮੇਰੇ ਜਿਹੜੇ ਵਿਚਾਰ ਹੈ ਸਮਾਜ ਤੱਕ ਪਹੁੰਚਾਉਣ ਦੀ ਜਿਹੜਾ ਉਪਰਾਲਾ ਕਰ ਰਹੇ ਆ, ਤੁਹਾਡਾ ਬਹੁਤ ਧੰਨਵਾਦ।
ਡਾਕਟਰ ਸਾਹਿਬ, ਮਿਸ਼ਨ ਦੀ ਆਪਾਂ ਗੱਲ ਕਰਨੀ ਹੈ ਕਿਉਂਕਿ ਆਪਣਾ ਮੇਨ ਮਕਸਦ ਹੀ ਮਿਸ਼ਨ ਹੈ ਔਰ ਜਿਸ ਮਿਸ਼ਨ ਨੇ ਆਪਾਂ ਨੂੰ ਸਾਰਾ ਕੁਝ ਬਾਬਾ ਸਾਹਿਬ ਦੀ ਬਦੌਲਤ ਸਾਰਾ ਕੁਝ ਦਿੱਤਾ ਹੋਇਆ ਹੈ, ਉਹਨੇ ਬਖਸ਼ਿਆ ਹੋਇਆ ਹੈ। ਤੁਸੀਂ ਬੰਗਾ ਏਰੀਆ ਦੇ ਵਿੱਚ ਮਿਸ਼ਨ ਬਾਰੇ ਕਿਸ ਤਰ੍ਹਾਂ ਲੋਕਾਂ ਨੂੰ ਜਾਗਰੂਕ ਕਰਦੇ?
ਜਿਸ ਤਰ੍ਹਾਂ ਕਿ ਮੈਂ ਕਾਫੀ ਅ, ਕ- ਤਕਰੀਬਨ ਪੰਦਰਾਂ ਸੋਲਾਂ ਸਾਲਾਂ ਤੋਂ ਮਿਸ਼ਨ ਦੇ ਨਾਲ ਜੁੜਿਆ ਹੋਇਆ ਤੇ ਸਾਡੇ ਜਿੱਦਾਂ ਇਲਾਕੇ ਦੀਆਂ ਜਿੱਦਾਂ ਲੋਕਲ ਜਿੱਦਾਂ ਜਥੇਬੰਦੀਆਂ, ਪਹਿਲਾਂ ਜਿਹੜੀ ਡਾਕਟਰ ਅੰਬੇਦਕਰ ਚੇਤਨਾ ਸੁਸਾਇਟੀ ਸਾਡੇ ਬੰਗਾ ਦੇ ਵਿੱਚ ਬਣੀ ਹੋਈ ਸੀ, ਉਹਦੇ ਵਿੱਚ ਕਾਫੀ ਇੰਪਲੋਈਜ਼ ਜਿਹੜੇ ਸੀਗੇ ਉਹ ਇਹਦੇ ਵਿੱਚ ਕੰਮ ਕਰ ਰਹੇ ਆ ਕਾਫੀ ਸਮੇਂ ਤੋਂ। ਉਹਦੇ ਰਾਹੀਂ ਅਸੀਂ ਬਾਬਾ ਸਾਹਿਬ ਦੇ ਜੀਵਨ ਦੇ ਉੱਤੇ ਅਸੀਂ ਹਰ ਸਾਲ ਹੀ ਸੈਮੀਨਾਰ ਕਰਵਾਉਂਦੇ ਰਹੇ ਹਾਂ ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਇੱਕ ਆਪਣੀ ਇੱਕ ਆਰਗੇਨਾਈਜੇਸ਼ਨ ਆ ਸਾਡੀ ਫਗਵਾੜੇ, ਜਿਹਦਾ ਹੈੱਡਕੁਆਟਰ ਹੈ ਪ੍ਰਬੁੱਧ ਭਾਰਤ ਫਾਊਂਡੇਸ਼ਨ, ਉਹਦੇ ਰਾਹੀਂ ਅਸੀਂ ਹਰ ਸਾਲ ਹੀ ਅ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਚਿਆਂ ਦਾ ਜਿਹੜਾ ਉਹ ਐਗਜ਼ਾਮ ਲੈਂਦੇ ਹਾਂ ਬਾਬਾ ਸਾਹਿਬ ਦੇ ਜੀਵਨ ਦੇ ਉੱਤੇ ਜਾਂ ਸਾਡੇ ਬਹੁਜਨ ਮਹਾਂਪੁਰਸ਼ਾਂ ਦੇ ਜੀਵਨ ਦੇ ਉੱਤੇ। ਅਸੀਂ ਹਰ ਸਾਲ ਇੱਕ ਕਿਤਾਬ ਛਾਪਦੇ ਹਾਂ ਔਰ ਉਸ ਕਿਤਾਬ ਨੂੰ ਬੱਚਿਆਂ ਤੱਕ ਪਹੁੰਚਾਉਣ ਤੋਂ ਬਾਅਦ ਉਸ ਕਿਤਾਬ ਦੇ ਵਿੱਚੋਂ ਹੀ ਅਸੀਂ ਬੱਚਿਆਂ ਦਾ ਪੇਪਰ ਲੈਂਦੇ ਹਾਂ ਤੇ ਜਿਹੜੇ ਪਹਿਲੇ ਤਿੰਨ ਸਥਾਨਾਂ 'ਤੇ ਬੱਚੇ ਆਉਂਦੇ ਆ ਉਹਨਾਂ ਨੂੰ ਕਾਫੀ ਵਧੀਆ ਜਿਹੜੇ ਪ੍ਰਾਈਜ਼ ਅਸੀਂ ਪੰਜਾਹ ਹਜ਼ਾਰ, ਵੀਹ ਹਜ਼ਾਰ, ਦਸ ਹਜ਼ਾਰ ਦੇ ਪ੍ਰਾਈਜ਼ ਜਿਹੜੇ ਅਸੀਂ ਹਰ ਸਾਲ ਦਿੰਦੇ ਹਾਂ। ਤੇ ਇਸ ਤਰ੍ਹਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬਾਬਾ ਸਾਹਿਬ ਦਾ ਜਿਹੜਾ ਸੁਨੇਹਾ ਸੀਗਾ, ਸਾਡੇ ਮਹਾਂਪੁਰਸ਼ਾਂ ਦਾ ਜਿਹੜਾ ਸੁਨੇਹਾ ਸੀਗਾ, ਅਸੀਂ ਸਮਾਜ ਦੇ ਵਿੱਚ ਘਰ ਘਰ ਤੱਕ ਪਹੁੰਚਾਉਣ ਦੇ ਵਿੱਚ ਅਸੀਂ ਕਾਮਯਾਬ ਹੋਈਏ।
ਡਾਕਟਰ ਸਾਹਿਬ, ਸਮਾਜ ਦਾ ਕੀ ਰਿਸਪੌਂਸ ਹੈ? ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ, ਸਮਾਜ ਤੁਹਾਡੇ ਨਾਲ ਕਿਸ ਤਰ੍ਹਾਂ ਰਿਐਕਟ ਕਰਦਾ ਸਰ?
ਅ, ਸਰ, ਸਮਾਜ ਦੇ ਵਿੱਚ ਹਰ ਤਰ੍ਹਾਂ ਦੇ ਬੰਦੇ ਹੈਗੇ ਆ ਤੇ ਔਰ ਜ਼ਿਆਦਾਤਰ ਲੋਕ ਜਿਹੜੇ ਆ ਇੱਕ ਪੋਜ਼ੀਟਿਵ ਜੇ ਐਸਪੈਕਟ ਲੈ ਕੇ ਚੱਲੀਏ ਤਾਂ ਲੋਕ ਚਾਹੁੰਦੇ ਆ ਕਿ ਸਮਾਜ ਲਈ ਕੁਛ ਕੀਤਾ ਜਾਵੇ ਔਰ ਇੱਕ ਉਹ ਡਾਇਰੈਕਸ਼ਨ ਚਾਹੁੰਦੇ ਆ ਕਿ ਸਾਨੂੰ ਅੱਛਾ ਲੀਡਰਸ਼ਿਪ ਮਿਲੇ, ਸਾਡੀ ਅਗਵਾਈ ਕਰਨ ਵਾਲੇ ਬੰਦੇ ਇਮਾਨਦਾਰ ਹੋਣ ਤੇ ਸਾਨੂੰ ਇਹਦੇ ਵਿੱਚ ਕਾਫੀ ਵਧੀਆ ਰਿਸਪੌਂਸ ਮਿਲ ਰਿਹਾ ਹੈਗਾ।
ਚਾਹੇ ਅਸੀਂ ਅੰਬੇਡਕਰ ਚੇਤਨਾ ਸੁਸਾਇਟੀ ਦੇ ਮਾਧਿਅਮ ਤੋਂ ਕੰਮ ਕਰੀਏ, ਚਾਹੇ ਪ੍ਰਬੁੱਧ ਭਾਰਤ ਫਾਊਂਡੇਸ਼ਨ ਦੇ ਮਾਧਿਅਮ ਤੋਂ ਕੰਮ ਕਰੀਏ, ਅੱਛਾ ਰਿਸਪਾਂਸ ਸਮਾਜ ਵੱਲੋਂ ਸਾਨੂੰ ਮਿਲ ਰਿਹਾ ਹੈ। ਤੇ ਲੋੜ ਹੁਣ ਇਸੇ ਸਮੇਂ ਦੇ ਵਿੱਚ ਇਹ ਹੈ ਕਿ ਅਸੀਂ ਸਮਾਜ ਨੂੰ ਜਿਹੜਾ ਆ ਇੱਕ ਅੱਛੇ ਲੋਕ ਜਿਹੜੇ ਹੈਗੇ ਆ, ਇੱਛਾ ਰੱਖਦੇ ਆ ਸਮਾਜ ਲਈ ਕੰਮ ਕਰਨ ਦੀ, ਉਹਨਾਂ ਨੂੰ ਹੋਰ ਵਧੀਆ ਤਰੀਕੇ ਦੇ ਨਾਲ ਇੱਕ ਕਾਰਜਕਰਤਾ ਦੇ ਤੌਰ ਤੇ ਤਿਆਰ ਕਰੀਏ। ਅਸੀਂ ਇੱਕ ਐਕਟੀਵਿਸਟ ਦੇ ਤੌਰ ਤਿਆਰ ਕਰਨ ਦੇ ਲਈ ਅਸੀਂ ਕੋਸ਼ਿਸ਼ਾਂ ਕਰੀਏ ਤਾਂ ਕਿ ਉਹ ਜਿਹੜੇ ਆ ਜਿਹੜੀ ਜਿਹੜਾ ਸੁਨੇਹਾ ਕੁਛ ਲੋਕਾਂ ਤੱਕ ਅੱਜ ਹੈਗਾ, ਉਹ ਮਾਸਿਸ ਤੱਕ ਉਹ ਸੁਨੇਹਾ ਪਹੁੰਚੇ।
ਡਾਕਟਰ ਸਾਹਿਬ, ਜੇ ਆਪਾਂ ਅੱਜ ਅੰਬੇਡਕਰ ਸੁਸਾਇਟੀਆਂ, ਕਲੱਬਾਂ, ਸੰਸਥਾਵਾਂ ਦੀ ਗੱਲ ਕਰੀਏ ਤੇ ਪਿਛਲੇ ਦਿਨੀ ਇੱਕ ਲੇਖ ਪੜ੍ਹਿਆ ਸੀ ਕਿ ਜੈ ਭੀਮ ਕਹਿ ਕੇ ਲੋਕ ਜਿਹੜੇ ਕਿਤੇ ਨਾ ਕਿਤੇ ਉਸ ਜੈ ਭੀਮ ਨੂੰ ਆਪਣੀ ਜੇਬ ਦਾ ਜੇਬ ਤੱਕ ਸੀਮਤ ਕਰ ਲੈਂਦੇ ਹੈ, ਕਹਿੰਦੇ ਕੁਛ ਹੈ, ਕਰਦੇ ਕੁਛ ਹੈ, ਔਰ ਇਸ ਤਰ੍ਹਾਂ ਦੇ ਲੋਕਾਂ ਦੀ ਕਿਸ ਤਰ੍ਹਾਂ ਪਰਖ ਕੀਤੀ ਜਾ ਸਕਦੀ ਹੈ ਅੱਜ ਦੇ ਦੌਰ ਵਿੱਚ ਸਰ?
ਸਰ, ਇਹ ਸਮਾਜਿਕ ਇੱਕ ਪ੍ਰਵਿਰਤੀ ਹੈ ਜਿਹੜੀ ਇੱਕ ਸਮਾਜ ਦਾ ਇੱਕ ਸੁਭਾਅ ਹੈਗਾ ਕਿ ਜਿਹੜਾ ਕੋਈ ਵੀ ਇਨਸਾਨ ਹੈ, ਜੇ ਉਹ ਸਮਾਜ ਲਈ ਕੰਮ ਕਰਨਾ ਚਾਹੁੰਦਾ ਤਾਂ ਪਹਿਲਾਂ ਉਹਨੂੰ ਆਪਣੇ ਆਪ ਨੂੰ ਇੱਕ ਤਰ੍ਹਾਂ ਦੇ ਅਸੀਂ ਬਹੁਤ ਜ਼ਿਆਦਾ ਸਟੇਜਿਸ ਤੋਂ ਸੁਣਦੇ ਹਾਂ, ਬੁੱਧੀਜੀਵੀ ਕਿਹਾ ਜਾਂਦਾ ਕਿ ਬੁੱਧੀਜੀਵੀ ਜਿਹੜੇ ਬੰਦੇ ਹੈਗੇ ਆ। ਪਰ ਸੋਚਣ ਵਾਲੀ ਗੱਲ ਇਹ ਹੁੰਦੀ ਆ ਕਿ ਕੀ ਕੋਈ ਵੀ ਵਿਅਕਤੀ, ਚਾਹੇ ਉਹ ਮੈਂ ਹੋਵਾਂ, ਕਿ ਮੈਂ ਬੁੱਧੀਜੀਵੀ ਹੋਣ ਦੀਆਂ ਜਿਹੜੀਆਂ ਸ਼ਰਤਾਂ ਉਹ ਪੂਰੀਆਂ ਕਰਦਾ, ਕਿ ਕੀ ਮੈਂ ਇਮਾਨਦਾਰ ਹੈਗਾ, ਕੀ ਮੈਂ ਬਿਨਾਂ ਕਿਸੇ ਪ੍ਰੈਸ਼ਰ ਤੋਂ ਕੰਮ ਕਰ ਰਿਹਾ, ਕੀ ਮੇਰਾ ਕੋਈ ਸਵਾਰਥ ਆਪਣਾ ਤਾਂ ਨਹੀਂ ਹੈ। ਜੇ ਸਮਾਜ ਦੇ ਵਿੱਚ ਇਹੋ ਜਿਹੇ ਬੁੱਧੀਜੀਵੀ ਹੋਣ ਜਿਹੜੇ ਇਹਨਾਂ ਸ਼ਰਤਾਂ ਨੂੰ ਪੂਰੀਆਂ ਕਰਦੇ ਹੋਣ ਬਾਬਾ ਸਾਹਿਬ ਦੀਆਂ ਨੂੰ, ਜੇ ਉਹ ਅੱਗੇ ਲੈ ਕੇ ਚੱਲਣਗੇ ਤਾਂ ਮੈਨੂੰ ਲੱਗਦਾ ਕਿ ਸਮਾਜ ਦਾ ਉਹ ਭਲਾ ਕਰਨਗੇ। ਜਿਨ੍ਹਾਂ ਲੋਕਾਂ ਨੇ ਖੁਦ ਹਜੇ ਇਸ ਲੈਵਲ ਤੱਕ ਆਪਣੇ ਆਪ ਨੂੰ ਨਹੀਂ ਸੁਧਾਰਿਆ, ਉਹ ਮੈਨੂੰ ਲੱਗਦਾ ਸਮਾਜ ਦਾ ਭਲਾ ਨਹੀਂ ਕਰ ਸਕਦੇ।
ਡਾਕਟਰ ਸਾਹਿਬ, ਮੇਰਾ ਕੁਐਸਚਨ ਥੋੜ੍ਹਾ ਜਿਹਾ ਪੋਲੀਟੀਕਲ ਹੈ। ਅੱਜ ਜੇ ਆਪਾਂ ਗੱਲ ਕਰੀਏ ਤੇ ਪੰਜਾਬ ਸਰਕਾਰ ਦੇ ਵਿੱਚ ਵੀ ਐਸਸੀ ਜਿਹੜੇ ਨੇ ਮਿਨਿਸਟਰ ਵੀ ਬਣੇ ਹੋਏ ਨੇ, ਐਮਐਲਏ ਵੀ ਬਣੇ ਹੋਏ ਨੇ, ਲੋਕ ਸਭਾ ਦੇ ਵਿੱਚ ਮਿਨਿਸਟਰੀ ਦਾ ਵੀ ਆਨੰਦ ਲੈ ਰਹੇ ਨੇ। ਉਹ ਕੀ ਕਾਰਨ ਕੀ ਹੈ ਕਿ ਸਮਾਜ ਦੀਆਂ ਗੱਲਾਂ, ਸਮਾਜ ਦਾ ਦੁੱਖ ਦਰਦ ਜਾਂਦੇ ਹੀ ਭੁੱਲ ਜਾਂਦੇ ਔਰ ਆਪਾਂ ਲੋਕ ਉਹਨਾਂ ਨੂੰ ਫਿਰ ਚੁਣਦੇ ਹਾਂ? ਕਿਤੇ ਨਾ ਕਿਤੇ ਸਾਡੀ ਮਜਬੂਰੀ ਹੈ ਉਹਨਾਂ ਨੂੰ ਚੁਣਨਾ। ਕਾਰਨ ਕੀ ਹੈ ਸਰ?
ਜਿੱਥੋਂ ਤੱਕ ਜਿਹੜੇ ਰਾਜਨੀਤਿਕ ਨੁਮਾਇੰਦਿਆਂ ਦੀ ਗੱਲ ਹੈ, ਜੇ ਅਸੀਂ ਸਮਾਜ ਦੇ ਵਿੱਚ ਇਹੋ ਜਿਹੀ ਇੱਕ ਰਵਾਇਤ ਸ਼ੁਰੂ ਕਰਦੇ ਹਾਂ ਕਿ ਹਰ ਇੱਕ ਵਿਅਕਤੀ ਜਿਹੜਾ ਹੈ ਉਹ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਸਮਝਦਾ ਹੋਵੇ, ਔਰ ਜੇ ਉਹਨਾਂ ਲੋਕਾਂ ਦੇ ਵਿੱਚੋਂ ਜੇ ਨੇਤਾ ਪੈਦਾ ਹੁੰਦੇ ਆ, ਉਹਨਾਂ ਵਿੱਚੋਂ ਜੇ ਨੇਤਾ ਨਿਕਲਦੇ ਆ, ਤਾਂ ਉਹ ਅਸਲ ਦੇ ਵਿੱਚ ਸਮਾਜ ਦੇ ਨੁਮਾਇੰਦੇ ਬਣ ਕੇ ਅੱਗੇ ਆ ਸਕਦੇ ਆ। ਅਸੀਂ ਇਹ ਚੀਜ਼ ਓਬਜ਼ਰਵ ਕਰ ਰਹੇ ਹਾਂ ਕਿ ਜ਼ਿਆਦਾਤਰ ਲੋਕ ਜਿਹੜੇ ਆ ਅੱਜ ਕੱਲ੍ਹ ਰਾਜਨੀਤਿਕ ਤੌਰ ਤੇ ਅੱਗੇ ਆ ਰਹੇ ਆ, ਉਹਨਾਂ ਨੇ ਬਾਬਾ ਸਾਹਿਬ ਨੂੰ ਜਾਂ ਬਾਕੀ ਮੌਜ ਮੌਜ ਮਹਾਂਪੁਰਸ਼ਾਂ ਨੂੰ ਹਜੇ ਤੱਕ ਉਹਨਾਂ ਨੇ ਪੜ੍ਹਿਆ ਨਹੀਂ, ਉਹਨੇ ਸਮਝਿਆ ਨਹੀਂ, ਔਰ ਉਹਨਾਂ ਨੇ ਸਮਾਜ ਦਾ ਦਰਦ ਵੀ ਉਹਨਾਂ ਨੇ ਹਜੇ ਤੱਕ ਪਛਾਣਿਆ ਨਹੀਂ। ਤੇ ਇਹੀ ਕਾਰਨ ਹੈ ਕਿ ਉਹ ਜਦੋਂ ਆਪਣੇ ਅਹੁਦੇ ਤੇ ਪਹੁੰਚਦੇ ਆ ਜਾਂ ਇੱਕ ਨੁਮਾਇੰਦਗੀ ਦੇਣ ਵਾਲੇ ਆਪਣੇ ਅਹੁਦੇ ਤੇ ਪਹੁੰਚਦੇ ਆ, ਤਾਂ ਉਹ ਉਹ ਗੱਲ ਨਾ ਕਰਕੇ ਆਪਣੇ ਰਾਜਨੀਤਿਕ ਸੰਗਠਨ ਦੀ ਗੱਲ ਜਿਹੜੀ ਉਹ ਜ਼ਿਆਦਾ ਕਰਦੇ ਆ, ਤੇ ਜ਼ਿਆਦਾਤਰ ਤਾਂ ਗੱਲ ਹੀ ਨਹੀਂ ਕਰਦੇ। ਜੇ ਕੋਈ ਕਰਦੇ ਵੀ ਆ ਤਾਂ ਉਹੀ ਗੱਲ ਕੀਤੀ ਜਾਂਦੀ ਆ ਜੋ ਉਹਨਾਂ ਨੂੰ ਹੁਕਮ ਹੁੰਦਾ ਰਾਜਨੀਤਿਕ ਸੰਗਠਨ ਦੇ ਵੱਲੋਂ।
ਡਾਕਟਰ ਸਾਹਿਬ, ਇੱਕ ਸਵਾਲ ਹੋ ਰਿਹਾ ਕਿ ਤੁਹਾਡੇ ਸੰਸਥਾ ਦੇ ਨਾਲ ਕਿੰਨੇ ਕੁ ਮੈਂਬਰ ਜੁੜੇ ਹੋਏ ਨੇ, ਕਿੰਨੇ ਕੁ ਮਤਲਬ ਐਕਟਿਵ ਮੈਂਬਰ ਨੇ, ਉਹਦੇ ਬਾਰੇ ਜ਼ਰੂਰ ਦੱਸ ਦਿਓ।
ਅਸੀਂ ਪੰਜਾਬ ਲੈਵਲ ਤੇ ਤਾਂ ਤਕਰੀਬਨ ਸ਼ਾਇਦ ਹੀ ਕੋਈ ਏਰੀਆ ਹੋਵੇ ਜਿਹੜਾ ਜਿੱਥੇ ਸਾਡੀਆਂ ਟੀਮਾਂ ਨਹੀਂ ਹੈਗੀਆਂ।
ਜੇ ਗਰੁੱਪਾਂ ਦੇ ਤੌਰ ਤੇ ਗੱਲ ਕਰੀਏ ਤਾਂ ਸਾਢੇ ਤਿੰਨ ਚਾਰ ਸੌ ਵਿਅਕਤੀ ਜਿਹੜੇ ਆ ਹਰ ਏਰੀਏ ਦੇ ਵਿੱਚ ਜਿਹੜੇ ਆ ਉਹ ਐਕਟਿਵਲੀ ਕੰਮ ਕਰ ਰਹੇ ਆ, ਤੇ ਉਹ ਜਿਹੜੇ ਅੱਗੇ ਆਪਣੀਆਂ ਟੀਮਾਂ ਬਣਾ ਕੇ ਛੋਟ ਛੋਟੀਆਂ ਆਪਣੇ ਨਾਲ ਹੋਰ ਐਕਟੀਵਿਸਟਾਂ ਨੂੰ ਲਾ ਕੇ ਉਹ ਹਰ ਸਾਲ ਹੀ ਜਿਹੜਾ ਬੱਚਿਆਂ ਦੇ ਜਿਹੜੇ ਐਗਜ਼ਾਮ ਲੈਣ ਦੇ ਵਿੱਚ ਸਾਡੀ ਮਦਦ ਕਰਦੇ ਆ ਤੇ ਬਾਬਾ ਸਾਹਿਬ ਦਾ ਮੈਸੇਜ ਜਿਹੜਾ ਉਹ ਅੱਗੇ ਪਹੁੰਚਾਉਣ ਦੇ ਵਿੱਚ ਉਹ ਕੋਸ਼ਿਸ਼ ਕਰ ਰਹੇ ਆ। ਉਹਦੇ 'ਚ ਇਹ ਹੈਗਾ ਕਿ ਜਿੱਦਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਬੱਚਿਆਂ ਨੂੰ ਇਸ ਚੀਜ਼ ਦੇ ਵਿੱਚ ਇਨਵੋਲਵ ਕਰਨ ਦੀ, ਅਸੀਂ ਪਿਛਲੇ ਕੁਝ ਸਮੇਂ ਤੋਂ ਇਸ ਚੀਜ਼ ਨੂੰ ਅਸੈਸ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਬੱਚਿਆਂ ਦੇ ਅਸੀਂ ਐਗਜ਼ਾਮ ਲੈਂਦੇ ਹਾਂ, ਕੀ ਉਹਨਾਂ ਦੇ ਵਿੱਚ ਬਾਬਾ ਸਾਹਿਬ ਦਾ ਜਿਹੜਾ ਅਸਲੀ ਮੈਸੇਜ ਆ ਉਹ ਜਾ ਰਿਹਾ ਕਿ ਨਹੀਂ ਜਾ ਰਿਹਾ। ਤੇ ਉਹ ਇਸ ਤਰ੍ਹਾਂ ਆਇਆ ਕਿ ਜਿਵੇਂ ਕੁਝ ਬੱਚੇ ਜਿਹੜੇ ਕਦੇ ਪੇਪਰ ਦਿੰਦੇ ਹੁੰਦੇ ਸੀ, ਉਹ ਅੱਜ ਪੇਪਰ ਦਵਾ ਰਹੇ ਆ। ਬਾਕੀ ਸਮਾਜ ਦੇ ਬੱਚਿਆਂ ਨੂੰ ਉਹ ਖੁਦ ਇੱਕ ਸੈਂਟਰ ਇੰਚਾਰਜ ਬਣ ਕੇ ਜਾਂ ਸਮਾਜ ਨੂੰ ਪੇਬੈਕ ਕਰਨ ਦੇ ਹਿਸਾਬ ਦੇ ਨਾਲ, ਕੁਛ ਹੈ, ਬਹੁਤ ਜ਼ਿਆਦਾ ਗਿਣਤੀ ਨਹੀਂ ਹੈ, ਪਰ ਇਹ ਚੀਜ਼ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਉਹ ਲੋਕ ਜਿਹੜੇ ਆ ਪੇਬੈਕ ਕਰਨ ਦੀ ਕੋਸ਼ਿਸ਼ ਕਰ ਰਹੇ ਆ।